Australia ਤੋਂ ਇੱਕ ਵੱਡੀ ਖਬਰ ਆ ਰਹੀ ਆ ਭਾਰਤੀਆਂ ਲਈ, ਖਾਸ ਕਰਕੇ ਭਾਰਤੀ ਸਟੂਡੈਂਟਾਂ ਦੇ ਲਈ, ਕਿ ਹੁਣ ਆਸਟ੍ਰੇਲੀਆ ਨੇ ਵੀ ਭਾਰਤੀਆਂ ਨੂੰ ਹਾਈਐਸਟ ਰਿਸਕ ਦੀ ਸ਼੍ਰੇਣੀ ਦੇ ਵਿੱਚ ਸ਼ਾਮਲ ਕਰ ਦਿੱਤਾ। ਜੀ ਹਾਂਜੀ, ਇਸ ਸ਼੍ਰੇਣੀ ਦੇ ਵਿੱਚ ਨੇਪਾਲ, ਭੂਟਾਨ, ਬੰਗਲਾਦੇਸ਼ ਪਹਿਲਾਂ ਤੋਂ ਹੀ ਸੀ A L three ਦੇ ਵਿੱਚ, ਹੁਣ ਇਸ ਦੇ ਵਿੱਚ ਭਾਰਤ ਨੂੰ ਵੀ ਸ਼ਾਮਲ ਕਰ ਦਿੱਤਾ। ਜੀ ਹਾਂਜੀ, ਇਸ ਦੀ ਕੀ ਵਜ੍ਹਾ ਹੈ, ਕਿਉਂ ਇਹ ਸਭ ਕੁਝ ਹੋਇਆ ਕਿ ਇਹਨੂੰ ਹਾਈਐਸਟ ਰਿਸਕ ਵਾਲੇ ਸ਼੍ਰੇਣੀ ਦੇ ਵਿੱਚ ਕਰ ਦਿੱਤਾ ਗਿਆ ਹੈ? ਔਰ ਪਾਕਿਸਤਾਨ ਹੈ ਜਿਹੜਾ, ਇਹ ਸਭ ਤੋਂ ਵੱਧ ਜੋਖਮ ਵਾਲੀ ਸ਼੍ਰੇਣੀ ਦੇ ਵਿੱਚ ਪਹਿਲਾਂ ਤੋਂ ਹੀ ਹੈ। ਸੋ ਗੱਲ ਕਰਦੇ ਹਾਂ ਇਹਦੇ ਬਾਰੇ ਕੀ ਵਜ੍ਹਾ ਹੋ ਰਹੀ ਆ, ਕਿਉਂਕਿ ਮੋਸਟਲੀ ਹੁਣ ਅਮਰੀਕਾ ਹੋ ਗਿਆ ਜਾਂ ਫਿਰ ਕੈਨੇਡਾ ਹੋ ਗਿਆ ਜਾਂ ਫਿਰ ਯੂਕੇ ਹੋ ਗਿਆ, ਭਾਰਤੀ ਸਟੂਡੈਂਟ ਇਹਨਾਂ ਕੰਟਰੀਆਂ ਦੇ ਵਿੱਚ ਜਾਂਦੇ ਸੀਗੇ। ਸੋ ਇਹਨਾਂ ਦੇ ਕੰਟਰੀਆਂ ਦੇ ਵਿੱਚ ਰੁਝਾਨ ਘਟ ਗਿਆ, ਸਟੂਡੈਂਟ ਇਹਨਾਂ ਦੇ ਕੰਟਰੀਆਂ 'ਚ ਜਾਣਾ ਬਿਲਕੁਲ ਹੀ ਘਟੇ ਹੋਏ ਆ, ਇੱਕ ਤਰ੍ਹਾਂ ਦੀ ਨਾਮਮਾਤਰ ਹੀ ਉੱਥੇ ਜਾਂਦੇ ਨੇ। ਸੋ ਇਹਦੀ ਵਜ੍ਹਾ ਕੀ ਆ ਕਿ ਕੈਨੇਡਾ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਕਿਸ ਤਰ੍ਹਾਂ ਦੇ ਹਾਲਾਤ ਚੱਲਦੇ ਪਏ ਆ, ਸੋ ਤਾਂ ਕਰਕੇ ਸਟੂਡੈਂਟ ਉੱਥੇ ਜਾਣਾ ਖੁਦ ਨਹੀਂ ਪਸੰਦ ਕਰਦੇ। ਅਮਰੀਕਾ ਦੇ ਵਿੱਚ ਕੀ ਕੁਝ ਹੋ ਰਿਹਾ, ਟਰੰਪ ਸਾਹਿਬ ਕੀ ਕੁਝ ਕਰ ਰਹੇ ਆ, ਸੋ ਉਹਦੇ ਲਈ ਵੀ ਸਾਰਿਆਂ ਨੂੰ ਪਤਾ ਹੈ, ਉਸੇ ਐਸੇ ਲਈ ਉੱਥੇ ਵੀ ਜਾਣਾ ਪਸੰਦ ਨਹੀਂ ਕਰਦੇ। ਔਰ ਯੂਕੇ 'ਚ ਤੁਹਾਨੂੰ ਪਤਾ ਹੈ ਕਿ ਪੀਆਰ ਸਿਸਟਮ ਹੈ ਹੀ ਨਹੀਂ ਸਟੂਡੈਂਟ ਦੇ ਲਈ, ਸਟੱਡੀ ਕਰੋ ਤੇ ਵਾਪਸ ਪਰਤੋ। ਸੋ ਬਚ ਬਚਾ ਕੇ ਇੱਕ ਆਸਟ੍ਰੇਲੀਆ ਇਸ ਤਰ੍ਹਾਂ ਦੀ ਕੰਟਰੀ ਸੀਗੀ ਜਿਹਦੇ ਵਿੱਚ ਭਾਰਤੀ ਸਟੂਡੈਂਟ ਸਭ ਤੋਂ ਜ਼ਿਆਦਾ ਰੁਝਾਨ ਰੱਖਦੇ ਸੀਗੇ, ਸਭ ਤੋਂ ਜ਼ਿਆਦਾ ਆਉਣ ਦਾ ਟਰਾਈ ਕਰਦੇ ਸੀਗੇ ਔਰ ਇੱਥੇ ਹੀ ਆਪਣੀ ਵਧੀਆ ਫਿਊਚਰ ਬਣਾਉਣ ਦੇ ਬਾਰੇ ਸੋਚਦੇ ਸੀਗੇ ਔਰ ਸਭ ਤੋਂ ਵੱਡੇ ਪੱਧਰ ਤੇ ਵੀਜ਼ੇ ਵੀ ਹਾਸਲ ਕਰਦੇ ਸੀਗੇ। ਜੀ ਹਾਂਜੀ, ਪਰ ਹੁਣ ਇਹਨਾਂ ਨੂੰ ਸਭ ਤੋਂ ਜੋਖਮ ਵਾਲੀ ਹਾਈਐਸਟ ਰਿਸਕ ਦੀ ਸ਼੍ਰੇਣੀ ਦੇ ਵਿੱਚ ਕਿਉਂ ਧਕੇਲਿਆ ਗਿਆ? ਕੀ ਐਸਾ ਕੀਤਾ ਭਾਰਤੀ ਸਟੂਡੈਂਟਾਂ ਨੇ, ਕੀ ਹੋ ਗਿਆ ਕਿ ਆਸਟ੍ਰੇਲੀਆ ਨੂੰ ਇਹ ਕਦਮ ਚੁੱਕਣਾ ਪਿਆ? ਸੋ ਇਹਦੀ ਮੋਟੀ ਜਿਹੀ ਵਜ੍ਹਾ ਉਹਨਾਂ ਨੇ ਇਹ ਦਿੱਤੀ ਆ ਕਿ ਬਹੁਤ ਫਰਾਡ ਸਾਹਮਣੇ ਆਏ ਆ, ਬਹੁਤ ਫੇਕ ਪੇਪਰ ਡਾਕੂਮੈਂਟ ਸਾਹਮਣੇ ਆਇਆ, ਬਹੁਤ ਲੋਕਾਂ ਨੇ ਧੋਖਾ ਧੜੀ ਕੀਤੀ ਆ। ਸੋ ਐਸੇ ਲਈ ਹੁਣ ਜਿੰਨੇ ਵੀ ਭਾਰਤੀ ਸਟੂਡੈਂਟ ਹੋਣਗੇ, ਉਹਨਾਂ ਦੀ ਵੀ ਬਰੀਕੀ ਦੇ ਨਾਲ ਜਾਂਚ ਕੀਤੀ ਜਾਏਗੀ। ਜੀ ਹਾਂਜੀ, ਇਹ ਕੇਸ ਲਗਾਤਾਰ ਵੱਧਦੇ ਜਾ ਰਹੇ ਸੀਗੇ। ਸੋ ਐਸੇ ਦੇ ਮੱਦੇ ਨਜ਼ਰ ਆਸਟ੍ਰੇਲੀਆਈ ਸਰਕਾਰ ਨੇ ਇਹ ਕਦਮ ਚੁੱਕਿਆ ਔਰ ਇਸ ਨੂੰ ਵੀ A L three ਸ਼੍ਰੇਣੀ ਦੇ ਵਿੱਚ ਰੱਖ ਦਿੱਤਾ ਭਾਰਤ ਨੂੰ। ਤੇ ਹੁਣ ਭਾਰਤੀ ਸਟੂਡੈਂਟਾਂ ਦੇ ਲਈ ਹੋਰ ਜ਼ਿਆਦਾ ਡਿਲੇ ਹੋਣਗੇ ਕੇਸ, ਹੋਰ ਜ਼ਿਆਦਾ ਟਾਈਮ ਲੱਗੇਗਾ ਤੇ ਬਹੁਤ ਜ਼ਿਆਦਾ ਕੇਸ ਰਿਫਿਊਜ਼ਲ ਵੀ ਹੋਣਗੇ। ਜੀ ਹਾਂਜੀ, ਜਿੰਨੇ ਆਪਣੇ ਪਹਿਲਾਂ ਸਟੂਡੈਂਟ ਗਏ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਬਹੁਤ ਤੁਹਾਡੇ ਰਿਸ਼ਤੇਦਾਰਾਂ ਨੇ, ਬਹੁਤ ਤੁਹਾਡੇ ਯਾਰਾਂ ਦੋਸਤਾਂ ਨੇ, ਬਹੁਤ ਤੁਹਾਡੇ ਗੁਆਂਢੀਆਂ ਨੇ ਇਹ ਚੀਜ਼ਾਂ ਕੀਤੀਆਂ ਹੋਣੀਆਂ ਕਿ ਕਿਸੇ ਭਰਾ ਦਾ ਵੀਜ਼ਾ ਲੱਗਦਾ ਸੀਗਾ, ਟੂਰਿਸਟ ਵੀਜ਼ਾ, ਟੂਰਿਸਟ ਵੀਜ਼ੇ ਤੇ ਉੱਥੇ ਜਾਂਦੇ ਸੀਗੇ, ਉਹਨਾਂ ਦਾ ਪਹਿਲਾਂ ਹੀ ਕੋਈ ਰਿਲੇਟਿਵ ਉੱਥੇ ਹੁੰਦਾ ਸੀਗਾ ਔਰ ਜਿੰਨੇ ਵੀ ਸਟੂਡੈਂਟ ਜਿੰਨੇ ਵੀ ਟੂਰਿਸਟ ਵੀਜ਼ੇ ਤੇ ਜਾਂਦੇ ਸੀ, ਉਹ ਉੱਥੇ ਜਾ ਕੇ ਕਨਵਰਟ ਕਰਾਉਂਦੇ ਰਹੇ ਆ ਸਟੂਡੈਂਟ ਵੀਜ਼ੇ ਦੇ ਵਿੱਚ। ਔਰ ਕਿੰਨੇ ਹੀ ਭਰਾ ਐਦਾਂ ਦੇ ਸੀਗੇ, ਏਜੰਟਾਂ ਦੇ ਥਰੂ ਆਪਣੀ ਸਟੱਡੀ ਵੀਜ਼ੇ ਲੈਂਦੇ ਸੀਗੇ, ਇੱਥੋਂ ਸਟੱਡੀ ਕੁਝ ਹੋਰ ਕੀਤੀ ਹੁੰਦੀ ਸੀ ਇੰਡੀਆ, ਉੱਥੇ ਸਟੱਡੀ ਕੁਝ ਹੋਰ ਕਰਦੇ ਸੀਗੇ। ਬਹੁਤ ਭਰਾਵਾਂ ਨੇ ਕੋਰਸ ਚੇਂਜ ਕੀਤੇ, ਬਹੁਤ ਭਰਾਵਾਂ ਨੇ ਸਟੂਡੈਂਟ ਕਾਲਜਾਂ 'ਚ ਵੜੇ ਹੀ ਨਹੀਂ। ਬਹੁਤ ਭਰਾਵਾਂ ਨੇ ਕਾਲਜ ਇਸ ਤਰ੍ਹਾਂ ਦੇ ਚੂਜ਼ ਕੀਤੇ ਜਿਹੜੇ ਟੈਂਪਰੇਰੀ ਪ੍ਰਾਈਵੇਟ ਕਾਲਜ ਸੀਗੇ, ਜਿਨ੍ਹਾਂ ਨੂੰ ਮਾਨਤਾ ਵੀ ਚੰਗੀ ਤਰ੍ਹਾਂ ਪ੍ਰਾਪਤ ਨਹੀਂ ਸੀਗੀ। ਬਹੁਤ ਇਸ ਤਰ੍ਹਾਂ ਦੇ ਕੇਸ ਲਗਾਤਾਰ ਸਾਹਮਣੇ ਆਏ। ਸੋ ਐਸੇ ਲਈ ਆਸਟ੍ਰੇਲੀਆ ਸਰਕਾਰ ਨੇ ਇਹ ਡਿਸੀਜਨ ਲਿੱਤਾ ਕਿ ਬਹੁਤ ਜ਼ਿਆਦਾ ਫੇਕ ਤੇ ਫਰਾਡ ਹੋ ਰਿਹਾ ਹੈ। ਭਾਰਤੀ ਸਟੂਡੈਂਟ ਵੀ ਹੁਣ ਇਹ ਸ਼੍ਰੇਣੀ ਦੇ ਵਿੱਚ ਆ ਗਏ ਕਿ ਇਹ ਹਾਈਐਸਟ ਰਿਸਕ ਵਾਲੇ ਸਟੂਡੈਂਟ ਨੇ। ਸੋ ਹੁਣ ਇਹਦੇ ਨਾਲ ਪ੍ਰੋਬਲਮ ਕਿੰਨਾਂ ਨੂੰ ਆਏਗੀ? ਜੇ ਜਿਹੜੇ ਸਟੂਡੈਂਟ ਵਾਕਈ ਹੀ ਹੁਣ ਜਾਣਾ ਚਾਹਣਗੇ, ਉਹਨਾਂ ਦੇ ਕੇਸ ਡਿਲੇ ਹੋਣਗੇ, ਉਹਨਾਂ ਨੂੰ ਪ੍ਰੋਬਲਮ ਆਏਗੀ। ਔਰ ਜਿਹੜੀ ਇਹ ਰੇਸ਼ੋ ਪਹਿਲਾਂ ਆਪਣੇ ਭਾਰਤੀਆਂ ਦੀ ਬਹੁਤ ਜ਼ਿਆਦਾ, ਆਪਣੇ ਭਾਰਤੀ ਹੀ ਸਭ ਤੋਂ ਜ਼ਿਆਦਾ ਉੱਥੇ ਸਟੱਡੀ ਲਈ ਜਾਂਦੇ ਸੀਗੇ, ਹੁਣ ਉਹਨਾਂ ਦੇ ਵਿੱਚ ਵੀ ਵੱਡੀ ਗਿਰਾਵਟ ਦੇਖਣ ਨੂੰ ਮਿਲੇਗੀ। ਜੀ ਹਾਂਜੀ, ਇਹ ਇੱਕ ਹੱਬ ਮੰਨਿਆ ਜਾਂਦਾ ਸੀਗਾ ਆਸਟ੍ਰੇਲੀਆ ਵੀ ਕਿ ਭਾਰਤੀ ਸਟੂਡੈਂਟਾਂ ਦੇ ਲਈ ਇੱਕ ਵਧੀਆ ਫਿਊਚਰ ਸੀਗਾ, ਵਧੀਆ ਰਸਤਾ ਸੀਗਾ ਕਿ ਆਪਣਾ ਫਿਊਚਰ ਬਣਾ ਸਕਦੇ ਆ। ਪਰ ਦਿਨ ਪਰ ਦਿਨ ਜੋ ਅੱਜ ਕੱਲ ਹੋ ਰਿਹਾ ਦੁਨੀਆ ਦੇ ਵਿੱਚ ਇਮੀਗ੍ਰੇਸ਼ਨ ਨੂੰ ਲੈ ਕੇ, ਇਮੀਗ੍ਰਾਂਟਸ ਨੂੰ ਲੈ ਕੇ, ਹਰ ਇੱਕ ਪਾਸੇ ਅੱਗ ਲੱਗੀ ਹੋਈ ਆ ਔਰ ਹਰ ਇੱਕ ਕੰਟਰੀ ਆਪਣਾ ਘਰ ਪੱਕਾ ਕਰ ਰਹੀ ਆ। ਉਹ ਕਿਸੇ ਵੀ ਤਰੀਕੇ ਦੇ ਨਾਲ ਹੋਵੇ, ਕਿਸੇ ਵੀ ਫੀਲਡ ਦੇ ਵਿੱਚ ਹੋਵੇ, ਹਰ ਇੱਕ ਤਰਫ ਤੋਂ ਐਸੇ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਕਿ ਇਸ ਇਸ ਕੰਟਰੀ ਨੇ ਇਹ ਨਵਾਂ ਲਾ ਲਿਆਂਦਾ। ਸੋ ਐਸੇ ਤਰ੍ਹਾਂ ਤੁਹਾਨੂੰ ਪਤਾ ਕਿ ਪਿੱਛੇ ਜੇ ਆਪਾਂ ਇੱਕ ਨਿਊਜ਼ ਕੀਤੀ ਸੀ, ਬਰਲਿਨ ਯੂਨੀਵਰਸਿਟੀ ਆ ਜਿਹੜੀ, ਉੱਥੇ ਵੀ ਆਪਣੇ ਭਾਰਤੀ ਸਟੂਡੈਂਟਾਂ ਨੂੰ ਡੈਪੋਟੇਸ਼ਨ ਦਾ ਸਾਹਮਣਾ ਕਰਨ ਲਈ ਨੋਟਿਸ ਆ ਗਏ ਸੀਗੇ ਕਿ ਤੁਹਾਡਾ ਵੀਜ਼ਾ ਰੈਜ਼ੀਡੈਂਸੀ ਅੱਗੇ ਤੁਹਾਨੂੰ ਨਹੀਂ ਮਿਲੇਗੀ। ਸੋ ਐਸੇ ਤਰ੍ਹਾਂ ਅਮਰੀਕਾ ਦੇ ਵਿੱਚ ਵੀ ਤੁਸੀਂ ਦੇਖ ਲਓ ਕਿੰਨੇ ਸਟੂਡੈਂਟਾਂ ਨੂੰ ਆ ਜਿਹੜਾ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਅੰਕੜਾ ਸਾਹਮਣੇ ਆਇਆ ਕਿ ਇੱਕ ਲੱਖ ਆਪਣੇ ਵੀਜ਼ੇ ਕੈਂਸਲ ਕੀਤੇ ਆ ਟਰੰਪ ਪ੍ਰਸ਼ਾਸਨ ਨੇ, ਉਹਦੇ ਵਿੱਚੋਂ ਕਹਿੰਦੇ ਅੱਠ ਹਜ਼ਾਰ ਤਾਂ ਸਟੂਡੈਂਟ ਹੀ ਆ। ਸੋ ਐਸੇ ਤਰ੍ਹਾਂ ਹਰ ਇੱਕ ਕੰਟਰੀ ਦੇ ਵਿੱਚ ਅੱਗ ਲੱਗੀ ਹੋਈ ਆ। ਔਰ ਯੂਕੇ ਤੁਸੀਂ ਦੇਖ ਲਓ, ਸਾਰਿਆਂ ਨੂੰ ਜਿੰਨੇ ਉੱਥੇ ਸਟੂਡੈਂਟ ਆ, ਸਾਰਿਆਂ ਨੂੰ ਈਮੇਲਸ ਆਲਰੇਡੀ ਉਹਨਾਂ ਨੇ ਸੈਂਡ ਕਰ ਚੁੱਕੀ ਆ ਵੀ ਜਿਨ੍ਹਾਂ ਦੀ ਸਟੱਡੀ ਪੂਰੀ ਹੁੰਦੀ ਹੈ ਨਾ ਇੱਥੇ, ਤੁਹਾਡੀ ਸਟੱਡੀ ਪੂਰੀ ਹੋ ਗਈ ਸਟੂਡੈਂਟ ਦੀ, ਤਾਂ ਤੁਹਾਨੂੰ ਵਾਪਸ ਜਾਣਾ ਪਵੇਗਾ ਤੁਹਾਡੀ ਹੋਮ ਕੰਟਰੀ ਦੇ ਵਿੱਚ। ਅਗਰ ਤੁਸੀਂ ਓਵਰਸਟੇ ਕਰਦੇ ਹੋ ਤਾਂ ਤੁਹਾਨੂੰ ਡਿਪੋਰਟੇਸ਼ਨ ਦਾ ਸਾਹਮਣਾ ਕਰਨਾ ਪਵੇਗਾ। ਸੋ ਇਹ ਈਮੇਲਾਂ ਸਾਰਿਆਂ ਨੂੰ ਤਕਰੀਬਨ ਤਕਰੀਬਨ ਰਿਸੀਵ ਹੋ ਜਾਂਦੀ ਹੈ ਜਦੋਂ ਉਹਨਾਂ ਦੀ ਸਟੱਡੀ ਪੂਰੀ ਹੋਣ ਵਾਲੀ ਹੁੰਦੀ ਹੈ। ਤੇ ਉੱਥੇ ਹੁਣ ਕਿੱਡੀ ਵੱਡੀ ਪੱਧਰ ਤੇ ਉੱਪਰ ਡੈਪੋਟੇਸ਼ਨ ਚੱਲਦੀ ਪਈ ਹੈ ਯੂਕੇ ਦੀ। ਕੈਨੇਡਾ ਦਾ ਤੁਸੀਂ ਹਾਲਾਤ ਦੇਖ ਲਓ ਕਿਸ ਤਰ੍ਹਾਂ, ਕਿੰਨੇ ਸਟੂਡੈਂਟ ਇਦਾਂ ਦੇ ਜਿਨ੍ਹਾਂ ਦੇ ਹੁਣ ਅੱਗੇ ਵਰਕ ਵੀਜ਼ੇ ਰੀਨਿਊਅਲ ਨਹੀਂ ਹੋ ਰਹੇ। ਕਿੰਨੇ ਦਸ ਲੱਖ ਵੀਜ਼ੇ ਇਸ ਤਰ੍ਹਾਂ ਦੇ ਜਿਨ੍ਹਾਂ ਦੇ ਦੋ ਹਜ਼ਾਰ ਪੱਚੀ ਦੇ ਵਿੱਚ ਕੈਂਸਲ ਹੋਏ ਆ, ਛੱਬੀ ਦੇ ਵਿੱਚ ਵੀ ਨੌਂ ਲੱਖ ਵੀਜ਼ੇ ਆ ਜਿਨ੍ਹਾਂ ਦੇ ਕੈਂਸਲ ਹੋਣੇ ਆ। ਸੋ ਹਰ ਇੱਕ ਕੰਟਰੀ ਚੋਂ ਐਸੇ ਤਰ੍ਹਾਂ ਦੀਆਂ ਨਿਊਜ਼ ਆ ਰਹੀਆਂ ਤੇ ਹੁਣ ਆਸਟ੍ਰੇਲੀਆ ਵੀ ਉਹਨਾਂ ਦੇ ਵਿੱਚ ਸ਼ਾਮਲ ਹੋ ਗਿਆ। ਔਰ ਹੁਣ ਆਸਟ੍ਰੇਲੀਆ ਦੇ ਵਿੱਚ ਵੀ ਜਿੰਨੇ ਭਾਰਤੀ ਸਟੂਡੈਂਟ ਆ, ਉਹਨਾਂ ਦੇ ਲਈ ਇਹ ਚੰਗੀ ਖਬਰ ਨਹੀਂ ਆ। ਸੋ ਹੁਣ ਤੁਹਾਨੂੰ ਆਪਣੇ ਕੰਮਕਾਰ ਤੇ ਆਪਣੇ ਜਿਹੜੇ ਪੇਪਰ ਵਰਕ ਹੋਏਗਾ ਸਟੱਡੀ ਕਰਨ ਦੇ ਲਈ, ਉਹਦੇ ਲਈ ਕੋਈ ਵੀ ਜੋਖਮ ਨਹੀਂ ਉਠਾ ਸਕਦੇ ਤੁਸੀਂ। ਤੁਹਾਨੂੰ ਬਹੁਤ ਹੀ ਕੇਅਰਫੁਲੀ ਔਰ ਜਿਹੜੀ ਵਧੀਆ ਕੌਂਸੂਲੇਟ ਹੋਏਗਾ ਉਹਦੇ ਕੋਲ ਹੀ ਜਾਣਾ ਪਵੇਗਾ ਕਿ ਤੁਹਾਡੀ ਫਾਈਲ ਚੰਗੇ ਤਰੀਕੇ ਨਾਲ ਪ੍ਰਪੇਅਰ ਕਰ ਸਕੇ। I hope ਤੁਹਾਨੂੰ ਥੋੜੀ ਜਿਹੀ ਵੀ ਇਸ ਵੀਡੀਓ ਤੋਂ ਨੌਲੇਜ ਮਿਲੀ ਹੋਏਗੀ ਜਾਂ ਤੁਹਾਡੇ ਫਾਇਦੇ ਦੀ ਰਹੀ ਹੋਵੇਗੀ। ਅਗਰ ਵੀਡੀਓ ਤੁਹਾਡੀ ਥੋੜੀ ਜਿਹੀ ਵੀ ਹੈਲਪਫੁਲ ਰਹੀ ਹੋਵੇ, ਵੀਡੀਓ ਨੂੰ ਇੱਕ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਇਹਦੇ ਬਾਰੇ ਤੁਹਾਡਾ ਕੀ ਕਹਿਣਾ, ਕੀ ਤੁਸੀਂ ਸੋਚਦੇ ਆ, ਕੀ ਤੁਸੀਂ ਤੁਹਾਡੀ ਆਪਣੀ ਰਾਏ ਹੈ ਦਿਲ ਦੀ, ਵੀਡੀਓ ਦੇ ਉੱਪਰ ਕਮੈਂਟ ਜ਼ਰੂਰ ਕਰ ਦਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤਾਂ ਕਿ ਤੁਹਾਨੂੰ ਹਰ ਇੱਕ ਨਵੀਂ ਤੋਂ ਨਵੀਂ ਅਪਡੇਟ ਮਿਲਦੀ ਰਹੇ। ਔਰ ਪੰਜਾਬੀ ਤੁਹਾਡਾ ਆਪਣਾ ਚੈਨਲ ਆ, ਪਲੀਜ਼ ਪਲੀਜ਼ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਸੋ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। Thank you.